ਸ਼ਲੋਕ ਸ਼ੇਖ ਫਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਫਰੀਦਾ ਅਖੀ ਦੇਖਿ ਪਤੀਣੀਆਂ, ਸੁਣਿ ਸੁਣਿ ਰੀਣੇ ਕੰਨ, ਸਾਖ ਪਕੰਦੀ ਆਇਆ, ਹੋਰ ਕਰੇਂਦੀ ਬੰਨ। ਫਰੀਦਾ ਕਾਲੀ ਜਿਨੀ ਨ ਰਾਵਿਆ, ਧੌਲੀ ਰਾਵੇ ਕੋਇ। ਕਰ ਸਾਈ ਸਿਉ ਪਿਰਹੜੀ, ਰੰਗ ਨ ਵੇਲਾ ਹੋਇ। ਮਹਲਾ ਤੀਜਾ। ਫਰੀਦਾ ਕਾਲੀ ਧੌਲੀ ਸਹਿਬ ਸਦਾ, ਹੈ ਜੇ ਕੋ ਚਿਤ ਕਰੇ। ਆਪਣਾ ਲਾਇਆ ਪਿਰਮ ਨ ਲੱਗਈ, ਜੇ ਲੋਚੇ ਸਭ ਕੋਇ। ਇਹ ਪਿਰਮ ਪਿਆਲਾ ਖਸਮ ਕਾ, ਜੇ ਭਾਵੇ ਤੈ ਦੇ। ਫਰੀਦਾ ਕੁਕਿੰਦਿਆਂ ਚੁਗਿੰਦਿਆਂ, ਮਤੀ ਦਿੰਦਿਆਂ ਨਿਤ, ਜੋ ਸ਼ੈਤਾਨ ਲਗਾਇਆ, ਸੇ ਕਿਤ ਫੇਰੇ ਚਿਤ। ਫਰੀਦਾ ਥਿਓ ਪਵਾਹੀ ਦੱਬ, ਜੇ ਸਾਈਂ ਲੋੜੇ ਸਭ। ਇਕ ਛਿਜੇ ਕਿਆ ਲਤਾੜੀਏ, ਤਾਂ ਸਾਈਂ ਦੇ ਦਰ ਬਾੜੀਏ। ਫਰੀਦਾ ਇਨੀ ਨਿੱਕੀ ਜੰਘੀਏ, ਥਲ ਡੂਗਰ ਪੇਓਮ। ਅੱਜ ਫਰੀਦੇ ਕੁਜੜਾ, ਸੈ ਕੋਹਾਂ ਥਿਓਮ। ਫਰੀਦਾ ਰਾਤੀ ਵੱਢੀਆ, ਤੁਖ ਤੁਖ ਉਠਨ ਪਾਸ। ਤ੍ਰਿਜ ਤਿਨਾ ਦਾ ਜੀਵਿਆ, ਜਿਨ੍ਹਾਂ ਵਡਾਉਣੀ ਆਸ। ਫਰੀਦਾ ਰਾਤੀ ਵੱਢੀਆ ਧੁਖ ਧੁਖ ਉਠਨ ਪਾਸ, ਤ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਡਾਉਣੀ ਆਸ। ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਕਿ ਗੁਰਤਾ ਗੱਦੀ ਦੇ ਮਾਲਕ ਦਸਵੇਂ ਪਾਤਸ਼ਾਹ ਨੇ, ਜਿਨ੍ਹਾਂ ਨੂੰ ਕਿਹਾ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਦੇ ਵਿੱਚ ਸੁਸ਼ੋਭਿਤ ਹਨ। ਸੋ ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ, ਫਰੀਦਾ ਅੱਖੀਂ ਦੇਖ ਪਤੀਣੀਆਂ ਸੁਣ ਸੁਣ ਰੀਣੇ ਕੰਨ। ਕਹਿੰਦੇ ਅੱਖਾਂ ਰੂਪ ਦੇਖ ਦੇਖ ਥੱਕ ਗਈਆਂ, ਪਰ ਰੂਪ ਖਤਮ ਨਹੀਂ ਹੋਇਆ। ਸੁਣ ਸੁਣ ਰੀਣੇ ਕੰਨ, ਰਾਗ ਸੁਣ ਸੁਣ ਕੇ ਕਹਿੰਦੇ ਕੰਨ ਜਿਹੜੇ ਆ ਬੋਲੇ ਹੋ ਗਏ। ਸਾਖ ਪਕੰਦੀ ਆਇਆ ਹੋਰ ਕਰੇਂਦੀ ਬੰਨ। ਇਹ ਦੁਨੀਆ ਦੇ ਰਾਗ ਰੂਪ ਤਮਾਸ਼ੇ ਦੇਖਦੇ ਹੋਏ ਸਾਡਾ ਜੀਵਨ ਖਤਮ ਹੋ ਗਿਆ। ਹੋਰ ਕੀ ਕਰਨਾ? ਜਿਹੜਾ ਕਰਨਾ ਸੀ, ਜਿੱਥੋਂ ਰੂਪ ਆਇਆ ਸੀ, ਜਿੱਥੋਂ ਬੋਲ ਸੁਣਨ ਨੂੰ ਮਿਲਦੇ ਸੀ, ਉਸ ਘਟ ਘਟ ਦੇ ਵਾਸੀ ਨੂੰ ਯਾਦ ਕਰਨਾ ਸੀ। ਅਸੀਂ ਤਾਂ ਹੋਰ ਹੀ ਪਾਸੇ ਦੁਨੀਆ ਦੇ ਵਿੱਚ ਇੰਦਰੀਆਂ ਨੂੰ ਲਾ ਰੱਖਿਆ। ਸੋ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਿੰਧਿਆਂ ਸੇ ਪੰਖੀ ਸੋਇ ਬੈਠ। ਅੱਖਾਂ ਕੀ ਅੱਜ ਕਰਨੀ, ਕਿਹੜੀ ਹਾਲਤ ਹੋ ਗਈ। ਅੱਜ ਪੰਛੀਆਂ ਨਾਲ ਆਲ੍ਹਣੇ ਪਾ ਲਏ, ਜਿਹੜੀਆਂ ਸੁਰਮੇ ਦੀ ਧਾਰ ਨਹੀਂ ਸੀ ਝੱਲ ਸਕਦੀਆਂ, ਤੇ ਅੱਜ ਉਹੀ ਅੱਖਾਂ ਸੁਣ ਸੁਣ ਕੇ ਦੇਖ ਦੇਖ ਕੇ ਰੂਪ ਥੱਕ ਗਈਆਂ। ਇਸੇ ਕਰਕੇ ਇਹਨਾਂ ਇੰਦਰੀਆਂ ਦੇ ਬਾਰੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਸਮਝਾਇਆ ਸੀ, ਸਮਝਾ ਕੇ ਗਏ, ਜਿਹੜਾ ਕਿ ਸਦਾ ਹੀ ਬਾਣੀ ਜਿਹੜੀ ਨਵੀਂ ਹੈ। ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਬਨਾਸ, ਪੰਚ ਦੋਖ ਅਸਾਧ ਜਾਮੈ ਤਾਕੇ ਕੇਤਕ ਆਸ। ਇਹਨਾਂ ਇੰਦਰੀਆਂ ਨੂੰ ਸਮਝਾਉਂਦੇ ਹੈ। ਸੋ ਜੇਕਰ ਇਹਨਾਂ ਨੂੰ ਸਹੀ ਰਸਤੇ ਦੇ ਉੱਤੇ ਲਿਆਉਣਾ ਹੈ ਤਾਂ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਸ਼ਿਆਂ ਨੂੰ, ਵਿਕਾਰਾਂ ਨੂੰ ਮਾਰਨਾ ਪੈਣਾ। ਸੋ ਜੋ ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ, ਫਰੀਦਾ ਕਾਲੀ ਜਿਨੀ ਨ ਰਾਵਿਆ ਧੌਲੀ ਰਾਵੇ ਕੋਇ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਕਹਿੰਦੇ ਜਿਨ੍ਹਾਂ ਨੇ ਜਵਾਨੀ ਵਿੱਚ ਨਹੀਂ ਰਾਵਿਆ, ਉਸ ਨੂੰ ਯਾਦ ਨਹੀਂ ਕੀਤਾ, ਉਸ ਪਰਮਾਤਮਾ ਦੇ ਲੜ ਨਹੀਂ ਲੱਗੇ, ਤਾਂ ਕਹਿੰਦੇ ਧੌਲੇ ਆਉਣ ਤੇ, ਬੁਢਾਪਾ ਆਉਣ ਤੇ ਨਹੀਂ ਕਰਨਗੇ। ਕਰ ਸਾਈਂ ਸਿਉ ਪਿਰਹੜੀ ਉਸ ਸਾਈਂ ਦੇ ਚਰਨਾਂ 'ਚ ਬੇਨਤੀ ਕਰ, ਰੰਗ ਨਾ ਵੇਲਾ ਹੋਏ, ਕਿ ਰੰਗ ਜਿਹੜਾ ਹੈ ਨਵਾਂ ਹੀ ਰਹੇ, ਬਦਲੇ ਨਾ। ਇਹ ਤਾਂ ਹੋ ਹੀ ਨਹੀਂ ਸਕਦਾ, ਸਮਾਂ ਬਦਲ ਰਿਹਾ, ਬੇਨਤੀ ਪੁਕਾਰਨੀ ਹੈ। ਸੋ ਜਵਾਨੀ ਗਈ, ਬਚਪਨ ਗਿਆ, ਬੁਢੇਪਾ ਵੀ ਚਲੇ ਗਿਆ, ਪਰ ਉਹਨਾਂ ਨੇ ਜਿੱਥੇ ਉਮਰ ਦਾ ਤਕਾਜ਼ਾ ਕਿਹਾ ਕਿ ਜਿਨ੍ਹਾਂ ਨੇ ਕਾਲੀ ਬਾਤ ਜਵਾਨੀ ਦੇ ਵਿੱਚ ਨਹੀਂ ਸਿਮਰਨ ਕੀਤਾ, ਉਹ ਬੁਢਾਪੇ 'ਚ ਨਹੀਂ ਕਰ ਸਕਦੇ। ਤੇ ਤੀਜੇ ਪਾਤਸ਼ਾਹ ਸਤਿਗੁਰ ਅਮਰਦਾਸ ਜੀ ਇਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਰਦੇ ਹੈ, ਅਮੈਂਡ ਕਰਦੇ ਹੈ। ਹਾਲਾਂਕਿ ਇੱਕੋ ਹੀ ਰੂਹਾਂ, ਇੱਕੋ ਹੀ ਵਿਚਾਰ ਹੈ, ਪਰ ਦੁਨੀਆ ਇਹ ਨਾ ਸਮਝੇ ਕਿ ਬੁਢਾਪਾ ਆ ਗਿਆ, ਅਸੀਂ ਨਾਮ ਨਹੀਂ ਜਪਣਾ। ਉਹ ਕਹਿੰਦੇ ਨਹੀਂ, ਸਦਾ ਹੀ ਲਿਆ ਜਾ ਸਕਦਾ ਹੈ, ਇੱਕ ਛਿੰਨ ਦੀ ਖੇਡ ਹੈ, ਪਤਾ ਨਹੀਂ ਤੇ ਕਦੋਂ ਤੇਰੀ ਪ੍ਰੀਤ ਲੱਗ ਜਾਣੀ ਹੈ। ਸੋ ਤੀਜੇ ਪਾਤਸ਼ਾਹ ਕਹਿ ਰਿਹਾ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਕਹਿੰਦੇ ਕਾਲੀ ਵੀ ਧੌਲੀ ਵੀ ਸਦਾ ਹੀ, ਪਰਮਾਤਮਾ ਤਾਂ ਸਦਾ ਹੀ ਹੈ। ਜੇ ਕੋ ਚਿੱਤ ਕਰੇ, ਜੇ ਆਪਣੇ ਚਿੱਤ ਨੂੰ ਕਿਤੇ ਉਸ ਪਰਮਾਤਮਾ ਦੇ ਨਾਲ ਜੋੜ ਲਵੇ ਤਾਂ ਉਹ ਤਾਂ ਹਰ ਸਮੇਂ ਹੈ, ਹਰ ਸਮੇਂ ਜਪਿਆ ਜਾ ਸਕਦਾ। ਇੱਥੇ ਕੋਈ ਬਚਪਨ, ਜਵਾਨੀ, ਬੁਢੇਪੇ ਦੀ ਖੇਡ ਨਹੀਂ ਹੈ। ਆਪਣ ਲਾਇਆ ਪਿਰਮ ਨਾ ਲੱਗੀ ਜੇ ਲੋਚੇ ਸਭ ਕੋਈ। ਆਪ ਲਾਇਆ ਨਹੀਂ ਲੱਗ ਸਕਦਾ। ਕਹਿੰਦੇ ਇਹ ਤਾਂ ਸਾਰੇ ਹੀ ਕਹਿੰਦੇ ਆ ਕਿ ਮੈਂ ਪਰਮਾਤਮਾ ਨੂੰ ਪਾਉਣਾ, ਪਾ ਨਹੀਂ ਸਕਦਾ, ਬੜੀ ਔਖੀ ਖੇਡ ਹੈ। ਕੌਣ ਕਹਿੰਦਾ ਕਿ ਮੈਂ ਪਰਮਾਤਮਾ ਨੂੰ ਨਾ ਪਾਵਾਂ? ਪਰ ਕਹਿੰਦੇ ਇਹ ਪਿਰਮ ਪਿਆਲਾ ਖਸਮ ਕਾ ਜੇ ਭਾਵੇ ਤੇ ਦੇ। ਇਸ ਪਰਮਾਤਮਾ ਦੇ ਹੱਥ ਵਸ ਹੈ, ਉਹਦੀ ਮਿਹਰ ਹੋਵੇਗੀ ਤਾਂ ਇਹ ਪ੍ਰੇਮ ਦਾ ਪਿਆਲਾ ਮਿਲ ਸਕਦਾ ਹੈ, ਨਹੀਂ ਤਾਂ ਨਹੀਂ ਮਿਲ ਸਕਦਾ। ਸੋ ਇੱਥੇ ਜਵਾਨੀ, ਬਚਪਨ, ਬੁਢੇਪੇ ਦੀ ਖੇਡ ਨਹੀਂ ਹੈ। ਸੋ ਸਤਿਗੁਰ ਫਰੀਦ ਮਹਾਰਾਜ ਜੀ ਦਾ ਵੀ ਉਹੀ ਹੈ ਕਿ ਉਹਨਾਂ ਨੇ ਜੀਵਨ ਦੇ ਜੋ ਜਾਂਚ ਹੈ ਦੱਸੀ ਹੈ, ਪਰ ਗੱਲ ਉਹਨਾਂ ਦੀ ਵੀ ਇਹੋ ਹੀ ਹੈ ਕਿ ਚਿੱਤ ਚਿੱਤ ਦੇ ਨਾਲ ਲਾਉਣਾ ਹੈ। ਪਰ ਥੋੜ੍ਹਾ ਜਿਹਾ ਉਹਨਾਂ ਨੇ, ਤੀਜੇ ਪਾਤਸ਼ਾਹ ਨੇ ਉਸ ਨੂੰ ਇਹ ਕਹਿ ਕੇ ਸਦਾ ਹੀ ਹੈ ਪਰਮਾਤਮਾ, ਪਰ ਆਪਣੇ ਚਿੱਤ ਨੂੰ ਜੋੜਨਾ ਉਹਦੇ ਨਾਲ। ਇਹ ਨਹੀਂ ਕਿ ਬਚਪਨ 'ਚ ਨਹੀਂ ਲਿਆ ਤਾਂ ਜਵਾਨੀ 'ਚ ਨਹੀਂ ਲੈਣਾ, ਜਵਾਨੀ 'ਚ ਨਹੀਂ ਲਿਆ ਤਾਂ ਬੁਢਾਪੇ 'ਚ ਨਹੀਂ ਲੈਣਾ। ਇਹ ਤਾਂ ਸਦਾ ਹੀ ਹੈ, ਚਾਹੇ ਬਚਪਨ 'ਚ ਲਾਓ, ਚਾਹੇ ਜਵਾਨੀ 'ਚ ਲਓ, ਚਾਹੇ ਬੁਢਾਪੇ 'ਚ ਲਓ, ਤੇ ਹਰ ਟਾਈਮ ਜਪੋਗੇ ਤਾਂ ਉਸ ਦਾ ਨਾਮ ਜਿਹੜਾ ਹੈ ਇਹ ਸਦਾ ਹੀ ਸਹਾਈ ਹੈ, ਹਰ ਸਮੇਂ ਹੈ, ਕਿਉਂਕਿ ਉਹ ਤਾਂ ਕਦੇ ਦੁਨੀਆ ਤੇ ਸੱਚ ਹੈ, ਸਦਾ ਹੀ ਸੱਚ ਨਹੀਂ ਰਹਿਣਾ ਹੈ। ਫਰੀਦਾ ਕੋ ਕਹਿੰਦਿਆਂ ਚੁਗਿੰਦਿਆਂ ਮੱਤੀ ਦਿੰਦਿਆਂ ਨਿਤ, ਜੋ ਸ਼ੈਤਾਨ ਬਹਿੰਗਾਇਆ ਸੇ ਕਿਤ ਫੇਰੇ ਚਿੱਤ। ਕਹਿੰਦੇ ਤੂੰ ਕੂਕਦਾ ਹੈ, ਹਰ ਟਾਈਮ ਲੋਕਾਂ ਨੂੰ ਮੱਤਾਂ ਦਿੰਦਾ ਹੈ, ਚੰਗਾ ਮਾੜਾ ਕਹਿ ਰਿਹਾ ਹੈ, ਪਰ ਸ਼ੈਤਾਨ ਬਣਿਆ ਹੈ। ਜੋ ਸ਼ੈਤਾਨ ਹੈ ਉਹ ਕਦੇ ਵੀ ਪਰਮਾਤਮਾ ਨੂੰ ਚੇਤੇ ਨਹੀਂ ਕਰ ਸਕਦਾ। ਸੋ ਇਹ ਮਨ ਜਿਹੜਾ ਸ਼ੈਤਾਨੀਆਂ ਕਰਦਾ ਹੈ, ਹਰ ਟਾਈਮ ਸ਼ੈਤਾਨਪੁਣੇ ਚ ਰਹਿੰਦਾ ਹੈ। ਸੋ ਸਾਨੂੰ ਦੂਸਰਿਆਂ ਨੂੰ ਮੱਤਾਂ ਜਦੋਂ ਅਸੀਂ ਦਿੰਦੇ ਹਾਂ ਤਾਂ ਆਪਣੇ ਆਪ ਨੂੰ ਵੀ ਦੇਖਣਾ ਚਾਹੀਦਾ, ਕਿਉਂਕਿ ਪ੍ਰੇਮਾ ਭਗਤੀ ਤਾਂ ਖੁਦ ਹੀ ਬੰਦੇ ਨੇ ਕਰਨੀ ਹੈ। ਜੇ ਕਰ ਗਿਆ ਤੇ ਤਰ ਗਿਆ, ਨਹੀਂ ਤਾਂ ਆਪਣਾ ਮੂਲ ਵੀ ਗਵਾ ਕੇ ਚਲੇ ਜਾਵੇ। ਫਰੀਦਾ ਥਿਓ ਪਵਾਈ ਦੱਬ, ਜੇ ਸਾਈਂ ਲੋੜੇ ਸਭ। ਕਹਿੰਦਾ ਉਹ ਦੱਬ ਜਦੋਂ ਵੱਢਦੇ ਹੈ ਤਾਂ ਚੁੱਭਦੀ ਹੈ, ਕਿਉਂਕਿ ਹੰਕਾਰ ਹੈ। ਪਰ ਜਦੋਂ ਉਹਨੂੰ ਵੱਢ ਕੇ ਸਾਈਂ ਦੇ ਦਰਬਾਰ ਤੱਕ ਪਹੁੰਚਣ ਨੂੰ ਦੇਖ ਕਿੰਨਾ ਕੀ ਹੰਢਾਉਣਾ ਪੈਂਦਾ, ਉਹਨੂੰ ਲਿਆ ਕੇ ਭੇਂ ਕੇ ਕੁੱਟਿਆ ਜਾਂਦਾ, ਹੰਕਾਰ ਮਰ ਜਾਂਦਾ, ਫਿਰ ਰਸਤੇ 'ਚ ਸੁੱਟ ਦਿੱਤਾ ਜਾਂਦਾ, ਪੈਰਾਂ ਨਾਲ ਲਤਾੜੀ ਜਾਂਦੀ ਹੈ ਤੇ ਫਿਰ ਉਹਦੀ ਜਦੋਂ ਆਕੜ ਖਤਮ ਹੋ ਜਾਂਦੀ ਹੈ ਤਾਂ ਉਹਦਾ ਮੂਹੜਾ ਬਣਾ ਕੇ ਪੈਰਾਂ ਦੇ ਥੱਲੇ ਸਾਈਂ ਦੇ ਦਰਬਾਰ ਦੇ ਵਿੱਚ ਰੱਖ ਦਿੱਤਾ ਜਾਂਦਾ। ਇੰਨਾ ਤੈਨੂੰ ਨੀਵਾਂ ਹੋਣਾ ਪੈਣਾ। ਦੱਬ ਦੀ ਉਹ ਐਗਜ਼ਾਮਪਲ ਦਿੰਦੇ ਹੈ ਕਿ ਉਹੋ ਹੀ ਦੱਬ ਜਿਹੜੀ ਹੈ ਜਿਹਨੂੰ ਵੱਢਣਾ ਔਖਾ ਸੀ, ਉਹਨੇ ਆਪਣੇ ਆਪ ਦਾ ਹੰਕਾਰ ਛੱਡ ਦਿੱਤਾ, ਪੈਰਾਂ ਦੇ ਵਿੱਚ ਲਤਾੜੀ ਗਈ ਤੇ ਪੈਰਾਂ 'ਚੋਂ ਲਤਾੜਦੇ ਹੋਏ ਉਹਨੂੰ ਸਾਈਂ ਦੇ ਦਰਬਾਰ ਦੇ ਵਿੱਚ ਜਗ੍ਹਾ ਮਿਲ ਗਈ। ਉਸ ਪਰਮਾਤਮਾ ਜਿੱਥੇ ਲੋਕੀ ਮੱਥਾ ਟੇਕਣ ਜਾਂਦੇ ਹੈ, ਉੱਥੇ ਉਸੇ ਦੱਬ ਦਾ ਮੋੜਾ ਅੱਜ ਪੈਰਾਂ ਦੇ ਵਿੱਚ ਨਹੀਂ ਖੁੱਭ ਰਿਹਾ, ਕਿਉਂਕਿ ਹੰਕਾਰ ਮਰ ਗਿਆ, ਨੀਵਾਂ ਹੋ ਗਿਆ ਪੈਰਾਂ 'ਚ। ਇਸੇ ਕਰਕੇ ਉਹਨਾਂ ਨੇ ਕਿਹਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੁਖੇ ਰੀਸ। ਇੱਥੇ ਤਾਂ ਨਿਮਾਣ ਵੱਲ ਨੂੰ ਜਾਣਾ ਹੈ, ਨੀਵਾਂ ਬਣਨਾ ਹੈ। ਕਿੱਦਾਂ ਦਾ ਨੀਵਾਂ ਬਣਨਾ? ਕਿ ਇੰਨਾ ਜਲ ਦੀ ਤਰ੍ਹਾਂ ਨੀਵਾਂ ਹੋ ਜਾਏ ਕਿ ਮਨ ਜਿਹੜਾ ਗੰਗਾ ਜਲ ਵਾਂਗੂ ਪਵਿੱਤਰ ਹੋ ਜਾਏ। ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂਗਰ ਭਿਉ, ਅੱਜ ਫਰੀਦੇ ਕੁਝੜਾ ਸੌ ਕੋਹਾਂ ਥਿਉ। ਕਹਿੰਦੇ ਇੰਨੀ ਨਿੱਕੀ ਨਿੱਕੀ ਲੱਤਾਂ ਦੇ ਨਾਲ ਮੈਂ ਪਤਾ ਨਹੀਂ ਕਹਿੰਦੇ ਕਿੰਨੇ ਕੁ ਪਹਾੜ ਘੁੰਮ ਦਿੱਤੇ, ਕਿੰਨੇ ਕੁ ਥਲ ਘੁੰਮ ਦਿੱਤੇ, ਉੱਚੀਆਂ ਨੀਵੀਆਂ ਪਹਾੜੀਆਂ ਗਾਹ ਦਿੱਤੀਆਂ। ਤਾਕਤ ਸੀ, ਹੁਣ ਬੁਢੇਪਾ ਆ ਗਿਆ, ਜਵਾਨੀ ਸੀ, ਬਲ ਸੀਗਾ, ਇੰਨੀ ਤਾਕਤ ਸੀਗੀ ਕਿ ਕੋਈ ਥਕਾਵਟ ਨਹੀਂ ਸੀ ਹੁੰਦੀ। ਅੱਜ ਫਰੀਦੇ ਕੁਝੜਾ ਸੌ ਕੋਹਾਂ ਥਿਓ। ਹੋਇਆ ਕੀ? ਬੁਢਾਪਾ ਆਇਆ, ਸਰੀਰ ਦਾ ਬਲ ਘਟ ਗਿਆ ਤੇ ਬਲ ਘਟਣ ਦੇ ਨਾਲ ਉਹ ਹੀ ਕੁੱਜਾ ਜਿਹੜਾ ਕਹਿੰਦਾ ਮੇਰੇ ਮੰਜੇ ਦੇ ਕੋਲ ਸਤਿਗੁਰ ਫਰੀਦ ਜੀ ਕਹਿੰਦੇ ਪਿਆ ਆ, ਉਹੀ ਮੈਨੂੰ 100 ਕੋਹਾਂ ਤੇ ਹੁਣ ਦੂਰ ਲੱਗਦਾ, ਕਿਉਂਕਿ ਮੇਰੇ ਵਿੱਚ ਚੱਕਣ ਦੀ ਤਾਕਤ ਹੀ ਨਹੀਂ ਰਹੀ। ਸੋ ਸਮਝਾਉਣ ਹੈ ਉਹਨਾਂ ਦਾ ਕਿ ਇਸ ਬੇਲੇ ਨੂੰ ਖੁੰਝਾ ਨਾ, ਜਾਣਾ ਹੈ ਦੁਨੀਆ ਤੋਂ, ਅੱਜ ਨਾਮ ਲੈ ਲਾ, ਨਹੀਂ ਤਾਂ ਪਛਤਾਉਣਾ ਪਵੇਗਾ। ਸੋ ਇਹ ਤਾਕਤ ਜਿਹੜੀ ਸਰੀਰ ਦੀ ਘਟ ਜਾਣੀ ਹੈ, ਬੰਧਨ ਵੱਧ ਜਾਣੇ ਹੈ। ਜਿੱਦਾਂ ਜਿੱਦਾਂ ਬੰਦਾ ਅੱਗੇ ਨੂੰ ਵੱਧਦਾ, ਕਬੀਲਦਾਰੀ ਦੇ ਵਿੱਚ ਉਹਦੇ ਬੰਧਨ ਵੱਧ ਜਾਂਦੇ ਹੈ, ਸਰੀਰ ਦਾ ਬਲ ਘਟ ਜਾਂਦਾ ਹੈ। ਸੋ ਸਰੀਰ ਦਾ ਜਦੋਂ ਬਲ ਘਟ ਜਾਂਦਾ, ਉਹ ਤਾਕਤ ਨਹੀਂ ਰਹਿੰਦੀ। ਤਾਕਤ ਦੇ ਹੁੰਦਿਆਂ ਹੁੰਦਿਆਂ ਤੂੰ ਉਸ ਪਰਮਾਤਮਾ ਦੇ ਨਾਲ ਜੁੜ ਜਾ, ਤਾਂ ਹੀ ਤੈਨੂੰ ਫਾਇਦਾ ਹੈ। ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉੱਠਣ ਪਾਸ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ। ਕਹਿੰਦੇ ਬਹੁਤ ਰਾਤਾਂ ਲੰਬੀਆਂ ਲੱਗਦੀਆਂ, ਦੁਨੀਆ ਨੂੰ ਲੱਗਦਾ ਕਿ ਮੇਰਾ ਜੀਵਨ ਬੜਾ ਲੰਬਾ ਹੈ। ਧੁਖ ਧੁਖ ਉੱਠਣ ਪਾਸ, ਹੁਣ ਜਪ ਲਈਏ, ਹੁਣ ਸ਼ੁਰੂ ਕਰ ਲਈਏ, ਚੱਲ ਅੱਜ ਨਹੀਂ ਕੱਲ੍ਹ ਕਰਦੇ, ਕੱਲ੍ਹ ਨਹੀਂ ਪਰਸੋਂ ਕਰਦੇ, ਚੱਲ ਅਗਲੇ ਸਾਲ ਕਰਦੇ, ਕਰਦੇ ਕਰਦੇ ਇਹ ਜੀਵਨ ਜਿਹੜਾ ਖਾਤਮੇ ਵੱਲ ਨੂੰ ਜਾਂਦਾ। ਅੱਜ ਆਹ ਕਰ ਲਈਏ, ਅੱਜ ਉਹ ਕਰ ਲਈਏ। ਕਹਿੰਦੇ ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ। ਆਸ ਹੀ ਕੋਈ ਹੋਰ ਲਾ ਕੇ ਬੈਠ ਗਏ। ਇਹ ਜੀਵਨ ਕਹਿੰਦੇ ਉਹਨਾਂ ਦਾ ਖਤਮ ਹੋ ਗਿਆ, ਧ੍ਰਿਗ ਉਹਨਾਂ ਦਾ ਜੀਵਿਆ ਹੈ। ਉਹ ਜੀਵਨ ਨਹੀਂ ਜਿਨ੍ਹਾਂ ਨੇ ਪਰਮਾਤਮਾ ਦੇ ਆਸ ਤੋਂ ਬਿਨਾਂ ਕਿਤੇ ਹੋਰ ਆਸ ਲਾ ਲਈ। ਇਹ ਦੁਨੀਆ ਤਾਂ ਸਾਰੀ ਫਨਾ ਹੈ, ਬਿਨਸ ਜਾਣਾ ਇਸਨੇ, ਪਰ ਪਰਮਾਤਮਾ ਦੇ ਨਾਮ ਦੀ ਆਸ ਜਿਹੜੀ ਹੈ ਉਸ ਦੇ ਨਾਲ ਹੀ ਲਾਉਣ ਦਾ ਫਾਇਦਾ, ਪਰਮਾਤਮਾ ਦੇ ਨਾਮ ਦਾ ਹੀ ਵਣਜ ਕਰਨ ਦਾ ਫਾਇਦਾ। ਕਹਿੰਦੇ ਉਹਨਾਂ ਦਾ ਜੀਵਨ ਜਿਹੜਾ ਧ੍ਰਿਗ ਹੈ, ਧਿਕਾਰ ਹੈ, ਫਟਕਾਰ ਹੈ ਇਹੋ ਜਿਹੇ ਜੀਵਨ ਨੂੰ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਆਸ ਛੱਡੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ। ਉਸ ਪਰਮਾਤਮਾ ਜਿਹੇ ਹੀਰੇ ਨੂੰ ਛੱਡ ਕੇ ਕਿਸੇ ਹੋਰ ਚੀਜ਼ ਦੀ ਆਸ ਕਰਨੀ, ਤਹ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਉਹ ਕਹਿੰਦੇ ਨਰਕਾਂ 'ਚ ਜਾਣਗੇ। ਨਰਕ ਕੀ ਹੈ? ਜੰਮਣ ਮਰਨ ਦਾ ਇਹ ਸਾਰਾ ਨਰਕ ਹੈ। ਜਦੋਂ ਤਨ ਮਿਲਿਆ ਦੁੱਖ ਮਿਲਣਾ ਹੀ ਮਿਲਣਾ। ਕੋਈ ਇਹੋ ਜਿਹਾ ਸਰੀਰ ਨਹੀਂ ਜਿਹਨੂੰ ਦੁੱਖ ਨਹੀਂ ਆਉਂਦਾ, ਦੁੱਖ ਆਉਣਾ ਹੀ ਆਉਣਾ। ਸੋ ਇਹ ਸ਼ਬਦਾਂ ਦੇ ਵਿੱਚ, ਸ਼ਲੋਕਾਂ ਦੇ ਵਿੱਚ ਸਤਿਗੁਰ ਫਰੀਦ ਮਹਾਰਾਜ ਜੀ ਜੋ ਜੀਵਨ ਦੇ ਬਾਰੇ ਚ ਸਮਝਾ ਰਹੇ ਹੈ, ਕੱਲੇ ਕੱਲੇ ਸ਼ਲੋਕ ਦੇ ਵਿੱਚ ਕੱਲੀ ਕੱਲੀ ਡਾਇਰੈਕਸ਼ਨ ਹੈ, ਕੱਲਾ ਕੱਲਾ ਰਸਤਾ ਹੈ। ਕਿਤੇ ਉਮਰ ਦੇ ਤਕਾਜ਼ੇ ਤੇ ਕਹਿ ਰਹੇ ਹੈ, ਕਿਤੇ ਸਾਡੇ ਜਿਹੜੇ ਇੰਦਰੇ ਹੈ ਉਹਨਾਂ ਤੇ ਕਹਿ ਰਹੇ ਹੈ, ਗਿਆਨ ਇੰਦਰੇ ਜਿਹੜੇ ਹੈ ਉਹਨਾਂ ਤੇ ਕਹਿ ਰਹੇ ਹੈ, ਕਿਤੇ ਜੀਵਨ ਤੇ ਝਾਤੀ ਮਾਰ ਰਹੇ ਹੈ ਕਿ ਨੀਵਾਂ ਹੋ ਜਾ, ਹੰਕਾਰ ਛੱਡ ਦੇ। ਸੋ ਇਹਨਾਂ ਸ਼ਲੋਕ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ, ਆਪਣੇ ਜੀਵਨ ਦੇ ਵਿੱਚ ਢਾਲਦੇ ਹੋਏ ਆਪਣੇ ਜੀਵਨ ਨੂੰ ਅੱਗੇ ਵਧਾਉਣਾ ਹੈ ਤਾਂ ਸਵਾਸਾਂ ਦੀ ਪੂੰਜੀ ਪਰਮਾਤਮਾ ਦੇ ਨਾਮ ਦੇ ਵਿੱਚ ਲਾ ਦਈਏ, ਉਸ ਦੇ ਸਿਮਰਨ ਦੇ ਵਿੱਚ ਲਾ ਦਈਏ, ਭਗਤੀ ਵਿੱਚ ਲਾ ਦਈਏ। ਆਸ ਅਸੀਂ ਆਸੇ-ਪਾਸੇ ਦੀ ਛੱਡ ਦਈਏ, ਕਿਉਂਕਿ ਉਹ ਕਹਿੰਦੇ, ਗਾਏ ਗਾਏ ਤਾ ਕਿਆ ਕਹਿ ਗਾਊਂ, ਗਾਵਨ ਹਾਰੇ ਕੋ ਨਿਕਟ ਬਤਾਊਂ। ਪਰਮਾਤਮਾ ਤਾਂ ਬਹੁਤ ਨੇੜੇ ਹੈ, ਤੂੰ ਕੂਕ ਕੂਕ ਕੇ ਕਿਹਨੂੰ ਪੁਕਾਰ ਰਿਹਾ ਹੈ? ਉਹ ਤਾਂ ਅੰਦਰ ਬੈਠਾ ਸੁਣ ਰਿਹਾ। ਸੋ ਆਸ ਜਿਹੜੀ ਹੈ ਉਹ ਸਾਨੂੰ ਪਰਮਾਤਮਾ ਦੇ ਨਾਮ ਦੀ ਕਰਨੀ ਚਾਹੀਦੀ ਹੈ, ਹੋਰ ਨਹੀਂ ਕਰਨੀ ਚਾਹੀਦੀ। ਸੋ ਉਹਨਾਂ ਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਸਾਡੀਆਂ ਭੁੱਲਾਂ ਚੁੱਕਾਂ ਨੂੰ ਮਾਫ ਕਰਨ। ਅਰਦਾਸ ਬੇਨਤੀ ਅਰਜ਼ੀ ਕਰਦੇ ਹੋਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਪੜ੍ਹਨ ਦਾ, ਚੰਗਾ ਸੁਣਨ ਦਾ, ਉਚਾਰਨ ਦਾ ਬਲ ਬਖਸ਼ਣ। ਇਹੋ ਅਰਦਾਸ ਕਰਦੇ ਹੋਏ ਬੇਨਤੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।